ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਚੰਡੀਗੜ੍ਹ ਦਾ ਸੈਕਟਰ ਚੌਂਤੀ ਮੇਲਾ ਗਰਾਊਂਡ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਕੱਲ ਜਿਹੜਾ ਹੈਗਾ Diljit Dosanjh ਦਾ ਜਿਹੜਾ ਹੈਗਾ ਇੱਥੇ ਕਨਸੈਪਟ ਹੋਣ ਜਾ ਰਿਹਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਅੱਜ ਤੁਸੀਂ ਮੇਰੇ ਪਿੱਛੇ ਤੇਰਾਂ ਤਰੀਕ ਦੀ ਤਸਵੀਰਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਇੱਥੇ ਜਿਹੜੀ ਹੈਗੀ ਹੈ ਮੁਸਤੈਦ ਦੇਖਣ ਨੂੰ ਮਿਲ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਨੇ ਚੰਡੀਗੜ੍ਹ ਪੁਲਿਸ ਦੇ ਜਵਾਨ ਇੱਥੇ ਪਹੁੰਚ ਚੁੱਕੇ ਨੇ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੇ ਕਨਸੈਪਟ ਦੀ ਜੇ ਗੱਲ ਕੀਤੀ ਜਾਵੇ ਤਾਂ ਕਨਸੈਪਟ ਦੀਆਂ ਵੀ ਤਿਆਰੀਆਂ ਹੋ ਚੁੱਕੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੰਗ ਬਰੰਗੀ ਲਾਈਟਾਂ ਜਿਹੜੀ ਹੈਗੀਆਂ ਬਲ ਰਹੀਆਂ ਕਨਸੈਪਟ ਦੀਆਂ। ਤੇ ਤੁਹਾਨੂੰ ਦੱਸ ਦਈਏ ਕਿ ਅੰਦਰ ਜਾਣ ਦੀ ਜਿਹੜੀ ਹੈਗੀ ਹੈ, ਇਸ ਵਕਤ ਜਿੱਥੇ ਕਨਸੈਪਟ ਹੋਣਾ Diljit Dosanjh ਦਾ, ਉੱਥੇ ਅੰਦਰ ਜਾਣ ਦੀ ਪਰਮਿਸ਼ਨ ਜਿਹੜੀ ਹੈਗੀ ਕਿਸੇ ਨੂੰ ਵੀ ਨਹੀਂ ਦਿੱਤੀ ਜਾ ਰਹੀ। ਪਰ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਜਿਹੜੀ ਹੈਗੀ ਹੈ ਇੱਥੇ ਮੁਸਤੈਦ ਦੇਖਣ ਨੂੰ ਮਿਲ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਕੱਲ ਜਿਹੜਾ ਹੈਗਾ ਉਹਨਾਂ ਦਾ Diljit Dosanjh ਦਾ ਜਿਹੜਾ ਹੈਗਾ ਕਨਸੈਪਟ ਸੈਕਟਰ ਚੌਂਤੀ ਦੇ ਵਿੱਚ ਹੋਣ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਨੇ, ਉਹਨਾਂ ਦੀ ਵੀ ਜਿਹੜੀ ਹੈਗੀ ਹੈ ਲਗਾਤਾਰ ਅੰਦਰ ਮੀਟਿੰਗਸ ਚੱਲ ਰਹੀ ਹੈ। ਕੱਲ ਚੌਦਾਂ ਤਰੀਕ ਨੂੰ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਬਹੁਤ ਬੜਾ ਜਿਹੜਾ ਹੈਗਾ ਕਨਸੈਪਟ ਹੋਣ ਜਾ ਰਿਹਾ ਹੈ Diljit Dosanjh ਦੀ ਦਾ। ਤੇ ਤੁਹਾਨੂੰ ਦੱਸ ਦਈਏ ਕਿ ਇਹਦੀ ਤਿਆਰੀਆਂ ਵੀ ਹੋ ਚੁੱਕੀਆਂ, ਪਰ ਮੈਂ ਇਸ ਵਕਤ ਚੌਂਤੀ ਦੇ ਨਾਲ ਲੱਗਦੀ ਹੋਈ ਫਰਨੀਚਰ ਮਾਰਕੀਟ ਦੇ ਵਿੱਚ ਮੈਂ ਮੌਜੂਦ ਹਾਂ। ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਲੋਕ ਨੇ ਉਹਨਾਂ ਦੇ ਬਿਜ਼ਨਸ 'ਚ ਕਾਫੀ ਜ਼ਿਆਦਾ ਫਰਕ ਪੈਂਦਾ ਹੈ। ਤੇ ਮੇਰੇ ਨਾਲ ਇਸ ਵਕਤ ਮਾਰਕੀਟ ਦੇ ਕੁਝ ਦੁਕਾਨਦਾਰ ਜਿਹੜੇ ਨੇ, ਮੇਰੇ ਨਾਲ ਨੇ ਗੱਲਬਾਤ ਕਰਾਂਗੇ। सर, Diljit Dosanjh जो punjab के और बॉलीवुड के नामी जो एक्टर भी हैं, सिंगर भी हैं, कल उनका कंसेप्ट आपके बिल्कुल सामने हो रहा है, तो किस तरीके से देखते हैं?
इसमें तो लोगों को तंग करने वाली बात है जी। कोई इतना बड़ा प्रोग्राम है और हार्ट ऑफ the city चौंती में हो रहा है जी, जिसमें कि पहले ही ट्रैफिक बहुत ज़्यादा है जी और आसपास पेट्रोल पंप क्या उसी के साथ वो लगे हुए हैं लिक्कर वाले, तो दिक्कत ही है जी बहुत ही ज़्यादा। पब्लिक कोई आ नहीं सकती है जी, कोई बंदा कहीं जा नहीं सकता है जी।
बिजनेस पे कितना फर्क पड़ता है?
बिजनेस तो मतलब वो कह रहे जी रोड बंद करो, आना नहीं है जी, आओगे तो चलान है जी। हमने बाहर बाइक खड़ा किया, कहते चलान है जी, आना नहीं है आपने। क्या करें जी इसमें?
इससे पहले करण औजले का जो कॉन्सर्ट कंसर्ट है वो भी हुआ था, उस टाइम कितनी प्रॉब्लम्स हुई थी आपको?
हाँ जी।
क्योंकि लगभग तीस हजार के करीब पब्लिक आई थी यहाँ पे।
आ, बिल्कुल जी, उसमें भी सेम ऐसे ही हुआ था जी, मतलब भी चलान होने से बचाव हो गया और मतलब भी दिक्कत ही बहुत ज्यादा आई जी इसमें।
और कल किस तरीके से देखते हैं, आज पूरा बंद कर रहे हैं?
नहीं, इन्होंने तो आज ही प्रोग्राम कर दिया जी हमारे हिसाब से, तो आज ही ये कहने कह रहे हैं अभी अपना रुको भी, अभी कहीं ना जाओ, मतलब ऐसे।
क्या मांग करते हो प्रशासन से आप?
है? हम तो यही कहते हैं जी कोई ऐसा प्रोग्राम करना हो कहीं बाहर करें, यहाँ पे हार्ट में मतलब भी ये चंडीगढ़ का प्राइम लोकेशन है, यहाँ पर ना करें। ये तो खाली एरिया वहाँ करें जी जिधर मतलब भी सारा से, मतलब सेफ हो, पेट्रोल पंप वगैरह ये चीज़ें ना हो।
ਕੁਝ ਹੋਰ ਵੀ ਮੇਰੇ ਨਾਲ ਦੁਕਾਨਦਾਰ ਜੁੜ ਚੁੱਕੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੱਲ ਜਿਹੜਾ Diljit Dosanjh ਦਾ ਜਿਹੜਾ ਸ਼ੋਅ ਹੋਣ ਜਾ ਰਿਹਾ, ਉਸ ਦੇ ਲੈ ਕੇ ਉਹਨਾਂ ਦਾ ਕੀ ਕੁਝ ਕਹਿਣਾ ਹੈ। ਭਾਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ।
ਹਰਜਿੰਦਰ ਸਿੰਘ।
ਹਰਜਿੰਦਰ, ਕਿੱਥੇ ਰਹਿੰਦੇ ਹੋ?
ਰਹਿੰਦੇ ਚੰਡੀਗੜ੍ਹ ਹੈ।
ਅੱਛਾ,
ਆ ਸ਼ਾਪ ਹੈ ਮੇਰੀ ਦੋ ਸੌ ਚਾਲੀ ਨੰਬਰ ਕੇਸੀ।
ਕੱਲ Diljit Dosanjh ਦਾ ਜਿਹੜਾ ਹੈਗਾ ਕੰਸਰਟ ਹੋਣ ਜਾ ਰਿਹਾ ਹੈ ਬਹੁਤ ਵੱਡੇ ਲੈਵਲ ਤੇ, ਤੇ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਹਾਂਜੀ ਹਾਂਜੀ।
ਤੁਹਾਡੇ ਤਾਂ ਬਿਲਕੁਲ ਸਾਹਮਣੇ ਹੀ ਹੈ।
ਉਰੇ ਕੁ- ਕੁਝ ਦਿਨ ਪਹਿਲਾਂ ਵੀ ਹੋਇਆ ਦਾ ਪ੍ਰੋਗਰਾਮ, ਉਹਦੇ ਵਿੱਚ ਇਦਾਂ ਨਾ, ਉਰੇ ਇੱਕ ਟ੍ਰੈਫਿਕ ਬਹੁਤ ਬੁਰਾ ਹਾਲ ਹੋ ਜਾਂਦਾ, ਸਿਸਟਮ ਹੈ ਨਹੀਂ ਕੋਈ, ਸਾਰੇ ਚਾਰ ਸਵੇਰੇ ਬੰਦ ਹੋ ਜਾਂਦੀ, ਕਾਰੋਬਾਰ ਸਾਰੇ ਤੋਂ ਵੈਸੇ ਹੀ ਡੈੱਡ ਹੋ ਜਾਂਦੇ ਆ ਜੀ, ਕੰਮਕਾਰ ਤੋਂ ਬਿਲਕੁਲ ਜ਼ੀਰੋ ਹੈ। ਅੱਗੇ ਵੀ ਮੰਨ ਲਓ ਕੋਈ ਇਹ ਮੰਨ ਲਓ ਸਿਸਟਮ ਨਹੀਂ ਹੈ ਉਰੇ ਦਾ।
ਉਰੇ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਤੁਸੀਂ ਕੀ ਮੰਗਦੇ ਹੋ?
ਦੇਖੋ, ਇਹ ਜਿਹੜੇ ਪ੍ਰੋਗਰਾਮ ਹੈ ਨਾ, ਇਹ ਸ਼ਹਿਰ ਦੇ ਵਿੱਚ ਨਹੀਂ ਹੋਣੇ ਚਾਹੀਦੇ, ਕਿਉਂ ਆਲਰੇਡੀ ਟ੍ਰੈਫਿਕ ਬਹੁਤ ਹੋ ਰਿਹਾ ਹੈ, ਸਾਰਾ ਦਿਨ ਵੇਸਟ ਹੈ ਸਾਡਾ, ਸਵੇਰ ਤੋਂ ਲੈ ਕੇ ਰਾਤ ਤੱਕ ਖਤਮ ਹੈ ਸਾਡਾ ਇਹ ਚੱਕਰ। ਇਸ ਕਰਕੇ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹਨਾਂ ਦਾ ਬਾਹਰੇ ਚੰਡੀਗੜ੍ਹ ਤੇ ਬਾਹਰਲੇ ਪ੍ਰੋਗਰਾਮ ਲੱਗਣਾ ਚਾਹੀਦਾ।
ਕਾਰੋਬਾਰ 'ਚ ਕਿੰਨਾ ਕੁ ਫਰਕ ਪੈਂਦਾ ਹੈ?
ਕਾਰੋਬਾਰ ਤਾਂ ਅਹ, ਸਵੇਰ ਤੋਂ ਸ਼ਾਮ ਤੱਕ ਜ਼ੀਰੋ।
ਜ਼ੀਰੋ ਕਾਰੋਬਾਰ।
ਹਾਂ ਜੀ ਹਾਂ, ਕੋਈ ਨਹੀਂ ਆਉਂਦਾ ਜੀ, ਕਿਉਂ ਟ੍ਰੈਫਿਕ ਜਾਮ ਹੋ ਜਾਂਦੀ ਹੈ, ਸਾਰੇ ਉਹ ਲੱਗ ਜਾਂਦੇ ਬੈਰੀਕੇਡਿੰਗ।
ਕੁਝ ਹੋਰ ਵੀ ਮੇਰੇ ਨਾਲ ਦੁਕਾਨਦਾਰ ਜਿਹੜੇ ਨੇ, ਸੈਕਟਰ ਚੌਂਤੀ ਦੇ ਦੁਕਾਨਦਾਰ ਨੇ, ਉਹ ਮੇਰੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕੱਲ Diljit Dosanjh का जो है एक बहुत बड़े लेवल पे कॉन्सेप्ट होने जा रहा है, तो किस तरीके से आप देखते हैं इसको?
प्रशासन ने इसको यहाँ पे नहीं करवाना चाहिए था जी। हम इस विषय में डीसी साहब के पास भी गए थे, उन्होंने हमारे को आश्वासन दिया था कि आगे से ऐसे प्रोग्राम नहीं होंगे, क्योंकि हमारी मार्केट का जो यहाँ पे बहुत नुकसान होता है जी। ये सारा ही एरिया सील कर देते हैं जी। यहाँ पे फिर नजदीक नजदीक हमारे हॉस्पिटल भी हैं जी। हर दुकानदार को, हर बाहर से आने आने वाले व्यक्ति को, सबको इस चीज का बड़ा नुकसान है।
बिजनेस में कितना, कारोबार में कितना?
कारोबार तो बिल्कुल ठप हो जाता है जी दो दिन पहले ही।
अच्छा, और कल कल यहाँ पे कॉन्सेप्ट है, आप कैसे कारोबार?
लोगों को पता चल जाता है जी कि यहाँ पे कल तो बिल्कुल बिल्कुल डेड है जी। आज भी मार्केट बिल्कुल कोई कस्टमर नहीं आ रहा और कल तो बिल्कुल हम खोली ना खोली बराबर ही है जी। हमारा बिजनेस बिल्कुल ठप है जी, जीरो बिजनेस है जी।
जीरो बिजनेस है। इससे पहले करण औजले का भी शो हुआ था यहाँ पे, तब?
उस दौरान भी हम तो ऐसे ही बैठ के चले गए जी। दोपहर बाद ही मार्केट में दुकानदार कुछ दुकानदार दुकानें बढ़ा के चले गए थे, क्योंकि इतने यहाँ पे बैरिकेड्स कर दी, सारा एरिया सील कर दिया था ये।
ਹੋਰ ਵੀ ਮੇਰੇ ਨਾਲ ਕੁਝ ਹੈਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂ। ਕੀ ਨਾਮ ਭਾਜੀ ਤੁਹਾਡਾ?
ਬਲਕਾਰ ਸਿੰਘ।
ਹਾਂਜੀ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਇਹੀ ਹੈ ਜੀ, ਬਸ ਇਹ ਜਿਹੜੇ ਪ੍ਰੋਗਰਾਮ ਹੈ ਸ਼ਹਿਰ ਤੋਂ ਬਾਹਰ ਹੋਣੇ ਚਾਹੀਦੇ। ਇੰਨੀ ਗੈਦਰਿੰਗ ਵਾਲੇ ਪ੍ਰੋਗਰਾਮ ਹੈ, ਟ੍ਰੈਫਿਕ ਦੀ ਸਮੱਸਿਆ, ਗੱਡੀਆਂ ਦੀ ਪ੍ਰੋਬਲਮ, ਸਾਰਾ ਹੀ ਪ੍ਰੋਬਲਮ ਪ੍ਰੋਬਲਮ ਹੈ। ਕੱਲ ਸਵੇਰੇ ਦਸ ਵਜੇ ਦੀ ਪ੍ਰੋਬਲਮ ਸ਼ੁਰੂ ਹੋ ਜਾਣੀ।
ਅੱਜ ਵੀ ਪ੍ਰੋਬਲਮ ਹੈਗੀ ਹੈ ਕਿ ਅੱਜ ਤੇਰਾਂ ਤਾਰੀਖ ਕੱਲ
ਅੱਜ ਅੱਜ ਨਹੀਂ, ਅੱਜ ਅੱਜ ਦਾ ਖੈਰ ਠੀਕ ਹੈ, ਫਿਰ ਕੱਲ ਜ਼ਿਆਦਾ ਹੋਈ, ਅੱਜ ਤੱਕ ਖੈਰ ਕੁਝ ਨਹੀਂ ਹੈਗਾ ਇੰਨਾ, ਪਰ ਕੱਲ ਸਵੇਰੇ ਦਸ ਵਜੇ ਤੋਂ ਹੀ ਸ਼ੁਰੂ ਹੋ ਜਾਣਾ ਇਹਨਾਂ ਨੇ।
ਕਾਰੋਬਾਰ 'ਚ ਕਿੰਨਾ ਕੁ ਫਰਕ ਪੈਂਦਾ ਤੁਹਾਡੇ?
ਸਾਰੇ ਸੌ ਪਰਸੈਂਟ ਹੀ ਫਰਕ ਹੈ ਜੀ। ਗਾਹਕ ਆਏਗਾ ਨਹੀਂ, ਚੌਂਤੀ ਸੈਂਟਰ ਹੀ ਨਹੀਂ ਹੋਏਗਾ। ਜਿਹਨੂੰ ਪਤਾ ਲੱਗਿਆ ਦਿਲਜੀਤ ਨੇ ਚੌਂਤੀ ਸੈਕਟਰ ਆਉਣਾ ਜੀ, ਉਹ ਆਏਗਾ ਨਹੀਂ।
ਉਹਨੇ ਆਉਣਾ ਹੀ ਨਹੀਂ
ਆਖਰ 'ਚ ਕੀ ਮੰਗ ਕਰਦੇ ਹੋ ਜੀ?
ਇਹ ਮੰਗ ਤਾਂ ਇਹ ਹੈ ਵੀ ਜਿੱਦਾਂ ਹੁਣ ਬਾਹਰ ਉੱਧਰ ਪੱਚੀ ਸੈਕਟਰ ਵੱਲ ਹੈ, ਵੱਡੇ ਵੱਡੇ ਗਰਾਊਂਡ ਹੈ, ਬਾਹਰ ਸ਼ਹਿਰ ਤੋਂ ਬਾਹਰ ਹੋਣੇ ਚਾਹੀਦੇ ਨਾ ਜੀ ਇਹ ਪ੍ਰੋਗਰਾਮ। ਹਰ ਕੋਈ ਮੈਂ ਸਮੱਸਿਆ ਇੱਥੇ ਪਾਰਕਿੰਗ ਦੀ ਕਿਆ ਟ੍ਰੈਫਿਕ, ਸਾਰਾ ਦਿਨ ਪਰੇਸ਼ਾਨ ਰਹਿੰਦੇ। ਪਿਛਲੀ ਵਾਰੀ ਇੰਨਾ ਸਾਰਾ ਦਿਨ ਜਾਮ ਲੱਗਿਆ ਰਿਹਾ ਸ਼ਨੀਵਾਰ, ਹੁਣ ਫੇਰ ਹੈ ਕੱਲ ਫੇਰ ਇੱਕੀ ਨੂੰ ਕਹਿੰਦੇ ਜੀ ਮੇਰੇ ਖਿਆਲ।
ਜਾਮ ਲੱਗਣਾ ਤਾਂ ਹੁਣੀ ਤੋਂ ਸ਼ੁਰੂ ਹੋ ਗਿਆ।
ਆਹੋ ਜੀ, ਜਾਮ ਤਾਂ ਲੱਗਾ ਪਰ ਕੱਲ ਜ਼ਿਆਦਾ ਜ਼ਿਆਦਾ ਸਿਸਟਮ ਸਵੇਰ ਤੋਂ ਹੀ ਹੋ ਜਾਏਗਾ।
ਕੰਮ ਪੂਰਾ ਖਰਾਬ ਰਹਿੰਦਾ, ਬਿਜ਼ਨਸ ਪੂਰਾ ਖਰਾਬ ਰਹਿੰਦਾ।
ਸਾਰਾ ਬਿਜ਼ਨਸ ਫੇਲ ਹੈ ਜੀ।
ਤਾਂ ਇਹ ਸੀਗੇ ਸਾਡੇ ਨਾਲ ਸੈਕਟਰ ਚੌਂਤੀ ਦੇ ਕੁਝ ਵਪਾਰੀ, ਜਿਨ੍ਹਾਂ ਦਾ ਕਹਿਣਾ ਹੈ ਕਿ ਸੈਕਟਰ ਚੌਂਤੀ ਦੇ ਵਿੱਚ ਜਿਹੜਾ ਹੈਗਾ ਕਾਰੋਬਾਰ ਬਿਲਕੁਲ ਵੀ ਨਹੀਂ ਹੁੰਦਾ ਤੇ ਕੰਸਰਟ ਜਿਹੜਾ ਹੈਗਾ ਇੱਥੇ ਬਿਲਕੁਲ ਨਹੀਂ ਹੋਣਾ ਚਾਹੀਦਾ। ਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਲਾਗ-ਪਾਸ ਜਿਹੜਾ ਹੈ ਘਰ ਵੀ ਨੇ ਤੇ ਲਾਗ-ਪਾਸ ਕੁਝ ਹਸਪੀਟਲਸ ਵੀ ਨੇ, ਤਾਂ ਇਸ ਕਰਕੇ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਫੰਕਸ਼ਨਸ ਹੈਗੇ ਆ ਉਹ ਕਿਤੇ ਸ਼ਹਿਰ ਤੋਂ ਬਾਹਰ ਜਾਂ ਕਿਤੇ ਇਸ ਜਗ੍ਹਾ ਤੇ ਹੋਣਾ ਚਾਹੀਦਾ ਜਿੱਥੇ ਰਿਹਾਇਸ਼ੀ ਇਲਾਕਾ ਜਾਂ ਕੋਈ ਹਸਪੀਟਲ ਨਾ ਹੋਵੇ। ਚੰਡੀਗੜ੍ਹ ਤੋਂ ਸੈਕਟਰ ਚੌਂਤੀ ਤੋਂ the unmute ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ।